ਹਾਂ, ਮੈਂ ਤੇ ਇਹ ਧਰਨਾ ਲਗਾਇਆ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਮੇਰਾ ਨਾਮ ਦੀਪਕ ਹੈ ਜੀ ਤੇ ਮੈਂ ਉਨਾਹਠ ਸੀਵਰਮੈਨਾਂ ਚੋਂ ਇੱਕ ਸੀਵਰਮੈਨ ਹੈ ਜੀ, ਕੱਚਾ ਸਾਥੀ ਹਾਂ। ਤੇ ਸਾਡੀ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਹੀ ਹੈ ਕਿ ਸਾਡੀ ਇੱਕੋ ਹੀ ਇੱਕ ਮ- ਅਹਿਮ ਤੇ ਜਾਇਜ਼ ਮੰਗ ਹੈ ਕਿ ਉਨਾਹਠ ਸੀਵਰਮੈਨਾਂ ਦੀ ਪਾਲਿਸੀ ਨੂੰ ਜਲਦ ਤੋਂ ਜਲਦ ਤੇਈ ਛੇ ਇੱਕੀ ਦੇ ਦੁਆਰਾ ਕੰਟਰੈਕਟ ਬੇਸ ਤੇ ਕਰਕੇ ਉਹਨਾਂ ਨੂੰ ਸਰਕਾਰੀਕਰਨ ਕੀਤਾ ਜਾਵੇ। ਜਿਹੜੀ ਪੰਜ ਸੌ ਸਤਾਨਵੇਂ ਦੀ ਅਪਰੂਵਲ ਮਿਲੀ ਹੋਈ ਹੈ ਸਾਨੂੰ ਦੋ ਹਜ਼ਾਰ ਚੌਵੀ 'ਚ, ਹਜੇ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਹੋਈ, ਕੋਈ ਪੈਰਵਾਈ ਨਹੀਂ ਹੋਈ ਤੇ ਦੋ ਹਜ਼ਾਰ ਚੌਵੀ ਤੇ ਸਾਨੂੰ ਅਪਰੂਵਲ ਮਿਲੀ ਹੋਈ ਹੈ ਚੰਡੀਗੜ੍ਹ ਸਰਕਾਰ, ਸਥਾਨਕ ਸਰਕਾਰ ਤੋਂ, ਤੇ ਉਸੇ ਦੇ ਅਧੀਨ ਅਸੀਂ ਅੱਜ ਧਰਨਾ ਲਾ ਕੇ ਬੈਠੇ ਕਿ ਦੋ ਸਾਲ ਮਗਰੋਂ ਵੀ ਇਹਨਾਂ ਨੇ ਨਹੀਂ ਕੀਤਾ। ਤੇ ਹੁਣ ਜਾਣ ਵਾਲਾ ਸਹਿਮ ਸਮੇਂ ਹੈ ਤੇ ਇੱਕ ਜਿਹੜਾ ਇਲੈਕਸ਼ਨ ਦਾ ਸਮਾਂ ਹੈ, ਉਨ ਉਹਦੇ ਮੱਦੇਨਜ਼ਰ ਅਸੀਂ ਧਰਨਾ ਲਾ ਕੇ ਬੈਠੇ ਹਾਂ ਕਿ ਸਾਡੇ ਉਨਾਹਠ ਸੀਵਰਮੈਨਾਂ ਦਾ ਜਲਦੀ ਤੋਂ ਜਲਦੀ ਸਰਕਾਰੀਕਰਨ ਕਰਕੇ ਨਗਰ ਨਿਗਮ ਦੇ ਅਧੀਨ ਕੀਤਾ ਜਾਵੇ ਜੀ।
ਨਾ ਤੁਹਾਡੀਆਂ ਮੰਗਾਂ ਮੰਨੀਆਂ ਗਈਆਂ ਤਾਂ ਅਗਲਾ ਸੰਘਰਸ਼ ਤੁਹਾਡਾ ਕੀ ਹੋਏਗਾ ਜੀ?
ਸਰ, ਇਹ ਹੁਣ ਸਾਡਾ ਮੇਰੇ ਪ੍ਰ- ਪ- ਪ੍ਰਧਾਨ ਜੀ ਖੜੇ ਨੇ, ਰਵੀ ਕੁਮਾਰ ਚਾਵਰੀਆ ਜੀ, ਇਹਨਾਂ ਦਾ ਕਹਿਣਾ ਹੈ ਜੀ ਜੇਕਰ ਸਾਡੀਆਂ ਮੰਗਾਂ ਪ੍ਰਵਾਨ ਹੁੰਦੀਆਂ ਤਾਂ ਠੀਕ ਹੈ, ਵਰਨਾ ਇੱਥੋਂ ਧਰਨਾ ਹੁਣ ਮੋਟਰ ਤੇ ਜਾਏਗਾ। ਤੇ ਮੋਟਰਾਂ ਜਿਹੜੀਆਂ ਸ਼ਹਿਰ ਦੀਆਂ, ਅ- ਅੱਜ ਤੁਹਾਨੂੰ ਸਹੀ ਸਿਸਟਮ ਲੱਗ ਰਿਹਾ ਕਿ ਇਸ ਸ਼ਹਿਰ ਦਾ ਪੂਰਾ ਮਾਹੌਲ ਸਹੀ ਹੈ, ਤੇ ਇੱਕ ਮੋਟਰ ਬੰਦ ਕਰਨ ਨਾਲ ਸ਼ਹਿਰ 'ਚ ਪੂਰਾ ਪਾਣੀ ਪਾਣੀ ਹੋ ਜਾਣਾ ਸਰ ਜੀ। ਤੇ ਅਸੀਂ ਮੋਟਰਾਂ ਬੰਦ ਕਰਾਂਗੇ ਇਸ ਤੋਂ ਬਾਅਦ ਤੇ ਸੰਘਰਸ਼ ਪੂਰਾ ਤੇਜ਼ ਹੋਊਗਾ। ਇਸ ਤੋਂ ਬਾਅਦ ਸਾਡੀਆਂ ਕੋਈ ਮੰਗਾਂ ਨਹੀਂ ਰਹਿਣਗੀਆਂ, ਅਸੀਂ ਬਸ ਇਕੱਲਾ ਮੋਟਰਾਂ ਬੰਦ ਕਰਨੀ ਹੈ ਜੀ।